Bathinda ਪੁਲਿਸ ਨੇ ਬੱਚਾ ਵੇਚਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ 'ਚ ਪੰਜ ਔਰਤਾਂ ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਸੌਦੇਬਾਜ਼ੀ ਲਈ ਲਿਆਂਦੇ ਗਏ ਇੱਕ ਬੱਚੇ ਨੂੰ ਵੀ ਬਰਾਮਦ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਇਹ ਗਰੋਹ ਬੱਚਿਆਂ ਦੀ ਸੌਦੇਬਾਜ਼ੀ ਕਰ ਰਿਹਾ ਸੀ। ਪੁਲਿਸ ਮੁਤਾਬਕ ਇਹ ਗਰੋਹ ਗਰੀਬ ਪਰਿਵਾਰਾਂ ਤੋਂ ਇਹ ਕਹਿ ਕੇ ਬੱਚੇ ਥੋੜੇ ਪੈਸਿਆਂ ਵਿੱਚ ਖਰੀਦ ਲੈਂਦਾ ਸੀ ਕਿ ਉਹ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਚੰਗੇ ਪਰਿਵਾਰਾਂ ਨੂੰ ਸੌਂਪ ਦੇਣਗੇ ਤਾਂ ਜੋ ਉਹਨਾਂ ਦੀ ਪਰਵਰਿਸ਼ ਚੰਗੀ ਹੋ ਸਕੇ, ਪਰ ਬਾਅਦ ਵਿੱਚ ਇਹਨਾਂ ਬੱਚਿਆਂ ਨੂੰ ਦੋ ਤਿੰਨ ਲੱਖ ਰੁਪਏ ਵਿੱਚ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਦੇ ਵੇਚ ਦਿੰਦੇ ਸਨ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਜਾਲ ਵਿਛਾ ਕੇ ਇੱਕ ਬੱਚੇ ਦਾ ਸੌਦਾ ਕਰਨ ਪਹੁੰਚੇ ਇਸ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ। ਗਰੋਹ ਦੀ ਸਰਗਨਾ ਇੱਕ ਮਹਿਲਾ ਹੈ ਜੋ ਮੁਕਤਸਰ ਦੀ ਨਿਵਾਸੀ ਹੈ। ਪੁਲਿਸ ਦਾ ਦਾਅਵਾ ਹੈ ਕਿ ਹੁਣ ਤੱਕ ਇਹ ਤਿੰਨ ਬੱਚੇ ਅੱਗੇ ਵੇਚ ਚੁੱਕੇ ਨੇ ਤੇ ਤਿੰਨ ਦਾ ਸੌਦਾ ਚੱਲ ਰਿਹਾ ਸੀ।
ਗਰੀਬ ਘਰਾਂ ਦੇ ਜਿਨ੍ਹਾਂ ਦੇ ਵਿੱਚ ਬੱਚੇ ਜ਼ਿਆਦਾ ਹੁੰਦੇ ਆ, ਉਹਨਾਂ ਦਾ ਪਤਾ ਲਾਉਂਦੇ ਆ ਵੀ ਕਿਹਦੇ ਕੋਲ ਬੱਚੇ ਜ਼ਿਆਦਾ ਨੇ, ਤੇ ਉਹ ਅੱਗੇ ਪਾਰਟੀ ਨਾਲ ਕਿਸੇ ਨਾਲ ਸੌਦਾ ਕਰ ਲੈਂਦੇ ਨੇ। ਪਰ ਅਗਲੇ ਜਿਹੜਾ ਗਰੀਬ ਜਨਤਾ ਉਹਨੂੰ ਕਹਿੰਦੇ ਨੇ ਵੀ ਅਸੀਂ ਤੁਹਾਡਾ ਬੱਚਾ ਅਡਾਪਟ ਕਰਾਉਂਦੇ ਹਾਂ, ਤੁਹਾਡਾ ਜਿਹੜਾ ਹੈਗਾ ਭਾਰ ਘੱਟ ਜੂਗਾ। ਉਹਨਾਂ ਤੋਂ ਬੱਚਾ ਲੈ ਲੈਂਦੇ ਅੱਗੇ ਤੇ ਅੱਗੇ ਲੱਗੇ ਮੁੱਲ ਵੇਚ ਦਿੰਦੇ ਸੀ। ਤਿੰਨ ਬੱਚਿਆਂ ਲਈ ਇਹਨੇ ਸੌਦਾ ਚਲਾਇਆ ਸੀ, ਪਰ ਉਹ ਸਿਰੇ ਨਹੀਂ ਚੜਿਆ ਸੀ। ਇਹ ਜੀ ਲੱਗਦਾ ਦੋ ਲੱਖ ਕੋਈ ਤਿੰਨ ਲੱਖ ਜਿੰਨਾ ਕੋਈ ਮਤਲਬ ਅਗਲਾ ਅਗਲੇ ਅਗਲੀ ਪਾਰਟੀ ਦੇ ਦੇ ਦੇ।